ਪਿਆਰੇ ਬੱਚਿਓ, ਇਸ ਵੀਡੀਓ ਵਿੱਚ ਅਸੀਂ ਚੌਥੇ ਪਾਰਟ ਦੀ Revision ਕਰਾਂਗੇ। ਚੌਥਾ ਪਾਠ ਹੈ ਕਾਰਬਨ ਅਤੇ ਇਸ ਦੇ ਯੋਗਿਕ। ਤਾਂ ਪਹਿਲਾਂ ਮਿਲਾਨ ਕਰੋ, ਇਹ ਕਰਦੇ ਹਾਂ ਆਪਾਂ। ਪਹਿਲਾ ਹੈ ਬਾਇਓਗੈਸ। ਬਾਇਓਗੈਸ, ਇਸ ਦੇ ਵਿੱਚ ਜਿਹੜੀ ਮੁੱਖ ਗੈਸ ਉਹ ਕਿਹੜੀ ਹੁੰਦੀ ਹੈ? ਮੀਥੇਨ। ਮੀਥੇਨ ਦਾ ਰਸਾਇਣਿਕ ਸੂਤਰ ਹੁੰਦਾ ਸੀ ਐਚ ਫੋਰ। ਇਹ ਜਲਨਸ਼ੀਲ ਗੈਸ ਹੁੰਦੀ ਆ, ਠੀਕ ਹੈ। ਤਾਂ ਬਾਇਓਗੈਸ ਜਿਹੜੀ ਗੋਬਰ ਤੋਂ ਆਪਾਂ ਬਣਾਉਣੇ ਹੈਗੇ ਗੈਸ, ਉਸ ਦੇ ਵਿੱਚ ਜਿਹੜਾ ਮੁੱਖ ਪੋਰਸ਼ਨ ਆ ਉਹ ਕਿਸ ਦਾ ਹੁੰਦਾ? ਮੀਥੇਨ ਦਾ ਹੁੰਦਾ। ਅੱਗੇ ਹੈ ਕਾਰਬਨ। ਕਾਰਬਨ ਦੇ ਵਿੱਚ ਕੀ ਹੁੰਦਾ ਹੈ? ਲੜੀ ਬੰਧਨ, ਠੀਕ ਹੈ। ਕਾਰਬਨ ਜਿਹੜੀ ਚੇਨ ਆ ਉਸ ਦੇ ਵਿੱਚ ਕੀ ਹੁੰਦਾ ਹੈ? ਐਵੇਂ ਕਰਕੇ ਜੁੜ ਜੁੜ ਕੇ ਇਸ ਦੇ ਵਿੱਚ ਲੜੀ ਬੰਧਨ ਹੁੰਦਾ। ਅੱਗੇ ਹੈ ਸਹਿ ਸੰਯੋਜਕ ਬੰਧਨ। ਸਹਿ ਸੰਯੋਜਕ ਬੰਧਨ ਜਿਹੜਾ ਹੈਗਾ ਆ, ਇਹ ਕਦੋਂ ਬਣਦਾ? ਜਦੋਂ ਇਲੈਕਟ੍ਰੋਨਾਂ ਦੀ ਭਾਗੀਦਾਰੀ ਹੁੰਦੀ ਹੈ। ਜਦੋਂ ਇਲੈਕਟ੍ਰੋਨ ਇੱਕ ਤੋਂ ਦੂਜੇ ਨਾਲ ਜਦੋਂ ਸ਼ੇਅਰ ਹੁੰਦੀ ਹੈਗੀ, ਉਦੋਂ ਜਿਹੜਾ ਬਣਦਾ ਉਹ ਸਹਿ ਸੰਯੋਜਕ ਬੰਧਨ ਹੁੰਦਾ। ਆਇਨੀ ਬੰਧਨ। ਆਇਨੀ ਬੰਧਨ ਉਦੋਂ ਬਣਦਾ ਜਦੋਂ ਇੱਕ ਆਪਦੇ ਇਲੈਕਟ੍ਰੋਨ ਦੂਜੇ ਨੂੰ ਪੂਰੀ ਤਰ੍ਹਾਂ ਹੀ ਦੇ ਦੇ, ਠੀਕ ਹੈ। ਜਿਵੇਂ ਇੱਥੇ ਪੋਜ਼ਿਟਿਵ ਚਾਰਜ ਹੋ ਜਾਊ ਤੇ ਨੈਗੇਟਿਵ ਆ ਜਾਊਗਾ। ਇੱਕ ਨੇ ਆਪਦਾ ਇਲੈਕਟ੍ਰੋਨ ਦੂਜੇ ਨੂੰ ਦੇ ਹੀ ਦਿੱਤਾ, ਤਾਂ ਦੇਣ ਦੇ ਨਾਲ, ਇਲੈਕਟ੍ਰੋਨ ਲੈਣ ਦੇਣ ਦੇ ਨਾਲ ਜਿਹੜਾ ਬਣਦਾ ਉਹ ਆਇਨੀ ਬੰਧਨ ਹੁੰਦਾ ਹੈ। ਇਥੇਨ। ਇਥੇਨ ਦਾ ਫਾਰਮੂਲਾ ਲਿਖਿਆ ਵੀ ਹੈਗਾ। ਕੀ ਆ ਇਹ? ਇਥ ਇਥ ਦਾ ਮਤਲਬ ਹੁੰਦਾ ਦੋ। ਤਾਂ ਇਹਦੇ ਵਿੱਚ ਦੇਖੋ ਦੋ ਕਾਰਬਨ ਲੱਗੇ ਵੀ ਨੇ ਤੇ ਕਾਰਬਨ ਦੇ ਨਾਲ ਹਾਈਡਰੋਜਨ ਕਿੰਨੇ ਲੱਗੇ ਨੇ? ਤਿੰਨ, ਠੀਕ ਹੈ। ਇਧਰ ਵੀ ਤਿੰਨ ਲੱਗੇ ਵੀ ਆ, ਇਧਰ ਵੀ ਕਿੰਨੇ ਲੱਗੇ ਨੇ? ਤਿੰਨ ਲੱਗੇ ਨੇ, ਕਿਉਂਕਿ ਕਾਰਬਨ ਦੇ ਕੁੱਲ ਕਿੰਨੇ ਬੰਧਨ ਹੁੰਦੇ ਆ? ਚਾਰ ਬੰਧਨ ਹੁੰਦੇ ਆ। ਤਾਂ ਇਸ ਕਾਰਬਨ ਦੇ ਇੱਕ, ਦੋ, ਤਿੰਨ, ਚਾਰ ਬੰਧਨ ਪੂਰੇ ਹੋ ਗਏ। ਉਵੇਂ ਇਧਰਲੀ ਕਾਰਬਨ ਦੇ ਇੱਕ, ਦੋ, ਤਿੰਨ, ਚਾਰ ਬੰਧਨ ਪੂਰੇ ਹੋ ਗਏ। ਹਾਈਡਰੋਜਨ ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ। ਦੋ ਕਾਰਬਨ ਤੇ ਛੇ ਕੀ ਹੋ ਗਏ? ਹਾਈਡਰੋਜਨ। ਅੱਗੇ ਹੈ ਯੋਗਿਕ ਦਿੱਤੇ ਆ ਤੇ ਦੂਜੇ ਪਾਸੇ ਆਈਪੈਕ ਨੇਮ ਦਿੱਤਾ ਵੀ ਆ, ਠੀਕ ਹੈ। ਪਹਿਲਾ ਹੈ C H C H O। ਇਹ ਕੀ ਆ? H C H O। ਜਿਹੜਾ ਹੁਣ C H O ਹੁੰਦਾ ਉਹਦੇ ਨਾਲ ਕੀ ਲੱਗਦਾ ਹੁੰਦਾ? ਅਲ। ਤੇ ਜਿਹੜਾ ਇੱਕ ਕਾਰਬਨ ਹੁੰਦਾ ਉਹ ਕੀ ਹੁੰਦਾ? ਮਿਥ, ਠੀਕ ਹੈ। ਤੇ ਜੇ ਇਹਨਾਂ ਵਿੱਚ ਸਿੰਗਲ ਬੌਂਡ ਹੈਗਾ ਤਾਂ ਕੀ ਹੋਏਗਾ? ਏਨ। ਤਾਂ ਇਸ ਦਾ ਨਾਮ ਕੀ ਬਣ ਗਿਆ? ਮਿਥਨਲ। ਇਸ ਦਾ ਨਾਮ ਕੀ ਹੋ ਗਿਆ H C H O ਦਾ? ਮਿਥਨਲ। ਅੱਗੇ ਹੈਗਾ ਜੇ ਇਹ ਲੱਗਿਆ ਹੋਵੇ ਬੀ ਆਰ, ਹੁਣ ਇਹਦੇ 'ਚ ਦੋ ਕਾਰਬਨ ਨੇ ਤਾਂ ਕੀ ਹੋ ਗਿਆ? ਇਥ। ਤੇ ਇਹਦਾ ਨਾਮ ਕੀ ਹੋ ਗਿਆ? ਇਥਾਈਲ ਬ੍ਰੋਮਾਈਡ, ਕਿਉਂਕਿ ਇਹ ਗਰੁੱਪ ਲੱਗਿਆ ਵੀ ਹੈ ਨਾਲ ਇਹਦੇ ਹੈਲੋਜਨ ਵਾਲਾ, ਤੇ ਇਸ ਦਾ ਨਾਮ ਹੋ ਜਾਊਗਾ ਇਥਾਈਲ ਬ੍ਰੋਮਾਈਡ, ਠੀਕ ਹੈ। ਅੱਗੇ ਹੈ ਇਸ ਦੇ ਵਿੱਚ ਜਦੋਂ ਇਹ ਵਾਲਾ ਗਰੁੱਪ ਲੱਗਿਆ ਹੋਵੇ ਉਦੋਂ ਲੱਗਦਾ ਹੁੰਦਾ ਓਲ, ਮਗਰਲੇ ਪਾਸੇ ਓਲ ਦੀ ਦੀ ਆਵਾਜ਼ ਆਉਂਦੀ ਹੁੰਦੀ ਆ। ਕਾਰਬਨ ਗਿਣ ਲਓ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਕਾਰਬਨ ਵਾਲਾ ਕੀ ਹੁੰਦਾ? ਹੈਕਸ, ਠੀਕ ਹੈ। ਤੇ ਇਹਨਾਂ ਵਿੱਚ ਹੁਣ ਕਿਹੜਾ ਕਿਹੜਾ ਬੰਧਨ ਆ? ਤਾਂ ਏਨ, ਹੈਕਸੇਨੋਲ। ਔਲ ਆਉਣਾ ਸੀ ਨਾ ਮਗਰ, ਤਾਂ ਨੰਨੇ ਨੂੰ ਹੋੜਾ ਹੋ ਗਿਆ ਤੇ ਮਗਰ ਇਹ ਲੱਗ ਗਿਆ ਤੇ ਇਹਦਾ ਨਾਮ ਹੋ ਗਿਆ ਹੈਕਸੇਨੋਲ। ਇੱਥੇ ਆਪਾਂ ਦੇਖ ਹੀ ਲੈਂਦੇ ਹਾਂ, ਜਿਹੜਾ ਇੱਕ ਕਾਰਬਨ ਵਾਲਾ ਉਹ ਕੀ ਹੁੰਦਾ ਹੈ? ਮਿਥ। ਦੋ ਵਾਲਾ ਕੀ ਹੁੰਦਾ ਹੈ? ਇਥ। ਤਿੰਨ ਵਾਲਾ ਕੀ ਹੁੰਦਾ ਹੈ? ਪ੍ਰੋਪ। ਚਾਰ ਵਾਲਾ ਕੀ ਹੁੰਦਾ ਹੈ?
ਬਿਊਟ, ਪੰਜਾਬੀ ਚ ਲਿਖਦੇ ਹਾਂ ਬਿਊਟ, ਠੀਕ ਹੈ। ਪੰਜ ਵਾਲਾ ਕੀ ਹੋ ਜਾਂਦਾ ਹੈ? ਪੈਂਟ, ਪੈਂਟ ਹੀ ਹੋ ਗਿਆ, ਠੀਕ ਹੈ। ਛੇ ਵਾਲਾ ਕੀ ਹੁੰਦਾ ਹੈ? ਹੈਕਸ। ਸੱਤ ਵਾਲਾ ਨੂੰ ਆਪਾਂ ਲਿਖਦੇ ਹਾਂ ਹੈਪਟ। ਅੱਠ ਵਾਲੇ ਨੂੰ ਆਪਾਂ ਲਿਖਦੇ ਹਾਂ ਔਕਟ। ਨੌ ਵਾਲੇ ਨੂੰ ਆਪਾਂ ਲਿਖਦੇ ਹਾਂ ਨੌਨ, ਠੀਕ ਹੈ। ਦਸ ਵਾਲਾ ਹੋਵੇ ਤਾਂ ਉਹ ਡੈਕ, ਡੈਕ ਹੁੰਦਾ, ਠੀਕ ਹੈ। ਇਹ ਇੰਗਲਿਸ਼ ਦੇ ਵਿੱਚ ਲਿਖਿਆ ਨੌਨ। ਤਾਂ ਇਹ ਸਾਰੇ ਆਪਾਂ ਐਵੇਂ ਕਰਕੇ ਇਹਨਾਂ ਦੇ ਨਾਲ ਅੱਗੇ ਜੇ ਤਾਂ ਇੱਕ ਇਕਹਿਰਾ ਬੰਧਨ ਹੋਵੇ, ਇਕਹਿਰਾ ਬੰਧਨ, ਫਿਰ ਤਾਂ ਆਪਾਂ ਕੀ ਲਾਉਣਾ? ਏਨ। ਜੇ ਦੂਹਰਾ ਬੰਧਨ ਹੋਵੇ ਫਿਰ ਆਪਾਂ ਕੀ ਲਾਉਣਾ? ਈਨ। ਜੇ ਤੀਹਰਾ ਹੋਵੇ ਤਾਂ ਫਿਰ ਕੀ ਲਾਉਣਾ ਹੈ? ਆਈਨ, ਠੀਕ ਹੈ। ਇਹਨਾਂ ਦੇ ਮਗਰਲੇ ਪਾਸੇ ਜਿਵੇਂ ਮੀਥੇਨ, ਇਥੇਨ, ਪ੍ਰੋਪੇਨ, ਬਿਊਟੇਨ, ਜੇ ਇਕਹਿਰਾ ਬੰਧਨ ਆ ਤਾਂ। ਜੇ ਦੋਹਰਾ ਬੰਧਨ ਹੋ ਜੇ ਤਾਂ ਫਿਰ ਕੀ ਬਣ ਜੂ? ਮੀਥੀਨ, ਇਥੀਨ, ਪ੍ਰੋਪੀਨ, ਬਿਊਟੀਨ। ਜੇ ਤੀਹਰਾ ਬੰਧਨ ਹੋਵੇ ਤਾਂ ਫਿਰ ਕੀ ਬਣ ਜੂਗਾ? ਇਥਾਈਨ, ਪ੍ਰੋਪਾਈਨ, ਬਿਊਟਾਈਨ। ਮਿਥ ਆ ਮਿਥ ਵਾਲਾ ਨਹੀਂ ਹੁੰਦਾ ਉਹਦੇ 'ਚ। ਅਗਲਾ ਆਪਾਂ ਦੇਖਦੇ ਹਾਂ ਕਿ ਆਪਣੇ ਕੋਲ ਸੀ ਐਚ ਓ ਗਰੁੱਪ ਲੱਗਿਆ ਤਾਂ ਕੀ ਲੱਗੂਗਾ? ਅਲ। ਕਾਰਬਨ ਗਿਣ ਲਓ, ਇੱਕ, ਦੋ, ਤਿੰਨ, ਚਾਰ ਨੇ, ਠੀਕ ਹੈ। ਤਾਂ ਚਾਰ ਵਾਲਾ ਕੌਣ ਹੈਗਾ? ਬਿਊਟ। ਤਾਂ ਬਿਊਟ ਬਿਊਟੈਲਡੀਹਾਈਡ, ਜਾਂ ਤਾਂ ਅਲ ਲਾ ਦਿਓ ਤੇ ਜਾਂ ਫਿਰ ਜਿਹੜਾ ਸੀ ਐਚ ਓ ਗਰੁੱਪ ਹੁੰਦਾ ਇਹ ਕੀ ਹੁੰਦਾ? ਐਲਡੀਹਾਈਡ ਗਰੁੱਪ ਹੁੰਦਾ, ਐਲਡੀਹਾਈਡ, ਜਾਂ ਫਿਰ ਇਹਦਾ ਨਾਮ ਕੀ ਬਣ ਜਾਊਗਾ? ਬਿਊਟੈਲਡੀਹਾਈਡ। ਇਵੇਂ ਇਹਨੂੰ ਮਿਲਾ ਦੇਣਾਗਾ, ਠੀਕ ਹੈ। ਜਾਂ ਫਿਰ ਇਹਦਾ ਨਾਮ ਕੀ ਹੋ ਜਾਊਗਾ? ਬਿਊਟੇਨਲ, ਇਹ ਵੀ ਇਹਦਾ ਨਾਮ ਹੈਗਾ ਬਿਊਟੇਨਲ। ਉਸ ਤੋਂ ਬਾਅਦ ਅਗਲਾ ਹੈਗਾ, ਇਹਦੇ ਚ ਇੱਕ ਤੇ ਦੋ ਕਾਰਬਨ ਹੈ, ਦੋ ਕਾਰਬਨ ਵਾਲਾ ਇਥ ਹੁੰਦਾ ਤੇ ਜਿਹੜਾ ਸੀ ਓ ਓ ਐਚ ਗਰੁੱਪ ਹੈ ਇਹ ਕੀ ਹੁੰਦਾ ਹੈ? ਓਇਕ ਐਸਿਡ, ਓਇਕ ਐਸਿਡ। ਤੇ ਇਥ ਦੇ ਮਗਰ ਆਪਾਂ ਏਨ ਲਾਉਣਾ ਕਿਉਂਕਿ ਸਿੰਗਲ ਬੌਂਡ ਹੈ ਇਹਦੇ ਵਿੱਚ, ਸਿੰਗਲ ਇਕਹਿਰਾ ਬੰਧਨ ਆ ਤਾਂ ਏਨ, ਤੇ ਇਹਦਾ ਨਾਮ ਬਣ ਜਾਊਗਾ ਇਥੇਨੇ, ਇਥੇਨ ਤੇ ਓਇਕ ਤੋਂ ਕੀ ਬਣਾ ਦੇਣਾ? ਹੋੜਾ ਓਇਕ ਹੋ ਗਿਆ, ਇਥੇਨੋਇਕ ਐਸਿਡ, ਇਹ ਇਹਦੇ ਨਾਲ ਮਿਲ ਜੂਗਾ। ਅਗਲੇ ਵਿੱਚ ਹੈ ਸਾਬਣ। ਸਾਬਣ ਦਾ ਕੀ ਕੰਮ ਹੈ? ਮੈਲ ਨਿਵਾਰਨ ਦਾ। ਅਗਲਾ ਹੈ ਕਿਰਿਆਤਮਕ ਸਮੂਹ ਕਿਹੜਾ ਗਾ? ਕੀਟੋਨ, ਠੀਕ ਹੈ। ਸੀ ਡਬਲ ਬੌਂਡ ਓ ਵਾਲਾ ਜਿਹੜਾ ਹੁੰਦਾ ਹੈ ਇਹ ਕੀਟੋਨ ਗਰੁੱਪ ਹੁੰਦਾ ਹੈ। ਆਕਸੀਕਾਰਕ ਇਹ ਕੌਣ ਹੈ? K M N O four, potassium permanganate, ਇਹ ਕੀ ਹੈ? ਐਨ ਛੋਟੀ ਹੈ। ਅਗਲਾ ਹੈ ਇਹ ਇਹ ਇਹਦਾ ਨਾਮ ਕੀ ਹੈਗਾ? ਇਸ ਦੇ ਵਿਚਾਲੇ ਐਵੇਂ ਕਰਕੇ ਬਣਿਆ ਹੋਣਾ ਚਾਹੀਦਾ ਸੀ ਜਾਂ ਫਿਰ ਇੱਥੇ ਸਿੰਗਲ ਬੌਂਡ ਲੱਗੇ ਹੋਣੇ ਚਾਹੀਦੇ ਸੀ, ਇਦਾਂ ਕਰਕੇ ਅਲਟਰਨੇਟਿਵਲੀ ਇਹਦੇ ਡਬਲ ਬੌਂਡ ਲੱਗੇ ਹੋਣੇ ਚਾਹੀਦੇ ਸੀ। ਇਹਦਾ ਨਾਮ ਕੀ ਹੈ? ਬੈਂਜੀਨ ਰਿੰਗ ਹੁੰਦੀ ਹੈ ਇਹ। ਸਿਰਕਾ ਜਿਹੜਾ, ਸਿਰਕਾ ਪਾਣੀ ਵਿੱਚ ਤਿੰਨ ਚਾਰ ਪਰਸੈਂਟ ਐਸਟਿਕ ਐਸਿਡ, ਸਿਰਕੇ ਦਾ ਇਹ ਮਤਲਬ ਹੈਗਾ। ਅੱਗੇ ਹੈ ਖਾਲੀ ਥਾਵਾਂ ਭਰੋ।
ਜਿਹੜੇ ਆਇਨੀ ਯੌਗਿਕ ਹੁੰਦੇ ਆ, ਇਹਨਾਂ ਦੇ ਪਿਘਲਣ ਤੇ ਉਬਾਲ ਜਿਹੜੇ ਅੰਕ ਆ ਉਹ ਕੀ ਹੁੰਦੇ ਆ? ਆਇਨੀ ਜਿਹੜੇ ਯੌਗਿਕ ਨੇ, ਜਿਨ੍ਹਾਂ ਦੇ ਵਿੱਚ ਇਲੈਕਟ੍ਰੋਨ ਦਾ ਲੈਣ ਦੇਣ ਹੋ ਕੇ ਜਿਹੜਾ ਬੌਂਡ ਬਣਦਾ, ਇਹਨੇ ਇਲੈਕਟ੍ਰੋਨ ਇਹਨੂੰ ਦੇਤੇ, ਤਾਂ ਇਹ ਜਿਹੜੇ ਬੰਧਨ ਨੇ ਇਹ ਕੀ ਹੁੰਦੇ ਆ? ਮਜ਼ਬੂਤ। ਕਿਹੜੇ ਬੰਧਨ ਹੁੰਦੇ ਆ? ਮਜ਼ਬੂਤ। ਤੇ ਮਜ਼ਬੂਤ ਬੰਧਨਾਂ ਦੇ ਟੁੱਟਣ ਵਾਸਤੇ ਜ਼ਿਆਦਾ ਤਾਪਮਾਨ ਦੀ ਜ਼ਰੂਰਤ ਹੁੰਦੀ ਆ, ਇਸ ਕਰਕੇ ਇਹਨਾਂ ਦੇ ਪਿਘਲਣ ਤੇ ਉਬਾਲ ਅੰਕ ਵੀ ਕੀ ਹੁੰਦੇ ਆ? ਉੱਚੇ। ਠੀਕ ਹੈ। ਅਗਲਾ ਹੈ, ਆਇਨੀ ਯੌਗਿਕ ਘੋਲ ਪਿਘਲੀ ਅਵਸਥਾ ਵਿੱਚ ਬਿਜਲੀ ਦੇ ਡੈਸ਼ ਹੁੰਦੇ ਹਨ। ਜਿਹੜੇ ਆਇਨੀ ਯੌਗਿਕ ਆ ਘੋਲ ਜਾਂ ਪਿਘਲੀ ਅਵਸਥਾ ਵਿੱਚ ਬਿਜਲੀ ਦੇ ਕੀ ਹੁੰਦੇ ਆ? ਚਾਲਕ ਹੁੰਦੇ, ਕਿਉਂਕਿ ਇਹਨਾਂ ਦੇ ਕੋਲ ਕੀ ਹੁੰਦੇ ਆ? ਫ੍ਰੀ ਇਲੈਕਟ੍ਰੋਨ ਹੁੰਦੇ ਆ, ਸੁਤੰਤਰ ਇਲੈਕਟ੍ਰੋਨ ਜਿਹੜੇ ਇੱਧਰ ਉੱਧਰ ਨੂੰ ਜਾ ਸਕਦੇ ਆ। ਠੀਕ ਹੈ। ਉਸ ਤੋਂ ਬਾਅਦ ਅਗਲਾ ਹੈ, ਬਾਇਓਗੈਸ ਤੇ ਸੀ ਐਨ ਜੀ ਦਾ ਮੁੱਖ ਅੰਸ਼ ਕੀ ਹੈ? ਹੁਣ ਬਾਇਓਗੈਸ ਦਾ ਮੁੱਖ ਅੰਸ਼ ਆਪਾਂ ਪਹਿਲਾਂ ਹੀ ਕਰ ਚੁੱਕੇ ਹਾਂ, ਕੀ ਹੈਗਾ ਇਹ? ਮੀਥੇਨ। ਤੇ ਸੀ ਐਨ ਜੀ ਦਾ ਮੁੱਖ ਅੰਸ਼ ਵੀ ਕੀ ਹੈ? ਮੀਥੇਨ ਗੈਸ ਹੈਗੀ। ਅਗਲਾ ਹੈ, ਡੈਸ਼ ਯੌਗਿਕਾਂ ਦੇ ਉਬਾਲ ਅੰਕ ਤੇ ਪਿਘਲਣ ਅੰਕ ਉੱਚੇ ਹੁੰਦੇ ਹਨ। ਇਹ ਵੀ ਆਪਾਂ ਹੁਣੇ ਕਰਿਆ, ਜਿਹੜੇ ਆਇਨੀ ਯੌਗਿਕ ਹੈ ਇਹਨਾਂ ਦੇ ਪਿਘਲਣ ਤੇ ਉਬਾਲ ਅੰਕ ਉੱਚੇ ਹੁੰਦੇ ਆ। ਉਸ ਤੋਂ ਅਗਲਾ, ਕਿਹਦੇ ਉਬਾਲ ਅੰਕ ਨੀਵੇਂ ਹੁੰਦੇ ਆ? ਤਾਂ ਸਹਿ ਸੰਯੋਜਕ ਦੇ, ਸਹਿ ਸੰਯੋਜਕ। ਠੀਕ ਹੈ, ਇਹਨਾਂ ਨੂੰ ਆਪਾਂ ਕੋਵਲੈਂਟ ਬੌਂਡ ਬੋਲਦੇ ਹੁੰਦੇ ਆ। ਇਹਨਾਂ ਦੇ ਵਿੱਚ ਇਲੈਕਟ੍ਰੋਨ ਦੀ ਸ਼ੇਅਰਿੰਗ ਦੇ ਨਾਲ ਜਿਹੜਾ ਹੈਗਾ ਇਹ ਬਣਦਾ ਬੌਂਡ। ਠੀਕ ਹੈ, ਇੱਕ ਇਲੈਕਟ੍ਰੋਨ, ਜਿਵੇਂ ਫਲੋਰੀਨ ਨੇ ਇੱਕ ਇਲੈਕਟ੍ਰੋਨ ਦਿੱਤਾ, ਇੱਕ ਫਲੋਰੀਨ ਨੇ ਇੱਕ ਇਲੈਕਟ੍ਰੋਨ ਦਿੱਤਾ। ਠੀਕ ਹੈ, ਕਿਉਂਕਿ ਇਹਨਾਂ ਕੋਲ ਕਿੰਨੇ ਸੀਗੇ? ਸੱਤ ਸੱਤ ਸੀਗੇ, ਤਾਂ ਆ ਇਹਨਾਂ ਦੇ ਵਿਚਾਲੇ ਬੰਧਨ ਬਣਿਆਗਾ। ਇਹ ਕੋਵਲੈਂਟ ਬੌਂਡ ਹੈ। ਇਹ ਥੋੜ੍ਹੇ ਜਿਹਾ ਗਰਮੀ ਦੇ ਨਾਲ ਹੀ, ਥੋੜ੍ਹੇ ਜਿਹੇ ਤਾਪਮਾਨ ਦੇ ਨਾਲ ਇਸ ਜਿਹੜੇ ਬੌਂਡ ਹੈ, ਬੰਧਨ ਇਹਨੇ ਟੁੱਟ ਜਾਣਾ। ਠੀਕ ਹੈ, ਤਾਂ ਇਹਨਾਂ ਦੇ ਜਿਹੜੇ ਉਬਾਲ ਅੰਕ, ਪਿਘਲਣ ਅੰਕ ਕੀ ਹੈ? ਨੀਵੇਂ ਹੁੰਦੇ ਆ। ਸਹਿ ਸੰਯੋਜਕ ਯੌਗਿਕ ਬਿਜਲੀ ਦੇ ਡੈਸ਼ ਹੁੰਦੇ ਹਨ। ਸਹਿ ਸੰਯੋਜਕ ਜਿਹੜੇ ਇਹ ਬਿਜਲੀ ਦੇ ਕੀ ਹੁੰਦੇ ਆ? ਕੁਚਾਲਕ, ਕਿਉਂਕਿ ਇਹਨਾਂ ਕੋਲੇ ਜਿਹੜਾ ਸੁਤੰਤਰ ਇਲੈਕਟ੍ਰੋਨ ਨਹੀਂ ਹੁੰਦੇ, ਸੁਤੰਤਰ ਇਲੈਕਟ੍ਰੋਨ ਨਹੀਂ ਹੁੰਦੇ, ਤਾਂ ਕਰਕੇ ਇਹ ਬਿਜਲੀ ਦੇ ਕੀ ਆ? ਕੁਚਾਲਕ। ਸਹਿ ਸੰਯੋਜਕ ਜਿਹੜੇ ਆਇਨੀ ਆ ਉਹ ਸੁਚਾਲਕ ਹੁੰਦੇ ਆ। ਕਾਰਬਨ ਪਰਮਾਣੂ ਵਿਚਕਾਰ ਕੇਵਲ ਇਕਹਿਰੇ ਬੰਧਨ ਨਾਲ ਜੁੜੇ ਕਾਰਬਨ ਯੌਗਿਕਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਹੁਣ ਕਾਰਬਨ ਕਾਰਬਨ ਦੇ ਵਿੱਚ ਜੇ ਐਵੇਂ ਕਰਕੇ ਇਕਹਿਰੇ ਬੰਧਨ ਆ, ਤਾਂ ਉਹਨਾਂ ਨੂੰ ਆਪਾਂ ਕੀ ਬੋਲਦੇ ਆਂਗੇ? ਸੰਤ੍ਰਿਪਤ ਬੋਲਦੇ ਹਾਂ ਕਿ ਲੜੀ ਬੰਧਨ ਬੋਲਦੇ ਹਾਂ? ਤਾਂ ਆਪਾਂ ਉਹਨਾਂ ਨੂੰ ਬੋਲਦੇ ਹਾਂ ਲੜੀ ਬੰਧਨ। ਕੀ ਬੋਲਾਂਗੇ? ਲੜੀ ਬੰਧਨ, ਕਿਉਂਕਿ ਲੜੀ ਬਣ ਰਹੀ ਹੈ ਇੱਕ। ਅੱਗੇ ਇਥੇਨੋਇਕ ਤੇਜ਼ਾਬ ਦਾ ਸੂਤਰ ਆਪਾਂ ਹੁਣੇ ਕਰਕੇ ਆਏ ਹਾਂ। ਇਥੇਨੋਇਕ ਮਤਲਬ ਦੋ ਕਾਰਬਨ ਹੋਣੇ ਚਾਹੀਦੇ ਆ ਤੇ ਉਹਦੇ ਮਗਰ O O H ਪੂਰਾ ਹੀ ਲੱਗਿਆ ਹੋਣਾ ਚਾਹੀਦਾ, ਤਾਂ ਇਹਦਾ ਬਣ ਜਾਊਗਾ C H three C O O H। ਇਹ ਇਥੇਨੋਇਕ ਤੇਜ਼ਾਬ ਹੈ। ਅਗਲਾ ਹੈਗਾ, ਇਸ ਨੂੰ ਆਪਾਂ ਕਰਿਆ ਗਰਮ ਤੇ ਇਹਦੇ ਵਿੱਚ ਪਾਇਆ ਵੀ ਹੈ ਗਾੜਾ ਸਲਫਿਊਰਿਕ ਐਸਿਡ, ਤਾਂ ਸਾਡੇ ਕੋਲ ਕੀ ਬਣੇਗਾ? ਹੁਣ ਪਾਣੀ ਬਾਹਰ ਨਿਕਲ ਗਿਆ ਇਹਦੇ ਵਿੱਚੋਂ, ਤਾਂ ਸਾਡੇ ਕੋਲ ਕੀ ਬਣੇਗਾ ਇੱਥੇ? ਇਥੀਨ ਬਣੇਗੀ, C H two double one C H two। ਇਸ ਦਾ ਜੇ ਨਾਮ ਪੁੱਛ ਲੈਣ ਤਾਂ ਇਹ ਨਾਮ ਕੀ ਹੈ ਇਸ ਦਾ? ਇਥੀਨ। ਠੀਕ ਹੈ। ਅਗਲਾ, ਡੈਸ਼ ਆਪਣੀ ਚੌ ਸੰਯੋਜਕਤਾ ਮਤਲਬ ਟੈਟਰਾਵੈਲੈਂਸੀ ਟੈਟਰਾਵੈਲੈਂਸੀ ਤੇ ਲੜੀ ਬੰਧਨ ਕਾਰਨ ਬਹੁ ਭਾਂਤ ਦੇ ਯੌਗਿਕ ਬਣਾਉਂਦਾ ਹੈ। ਕੌਣ ਹੈਗਾ? ਹਾਈਡਰੋਜਨ ਦੇ ਕੋਲ ਤਾਂ ਇਲੈਕਟ੍ਰੋਨ ਹੀ ਇੱਕ ਹੁੰਦਾ ਹੈਗਾ, ਤੇ ਇਹਦੀ ਤਾਂ ਟੈਟਰਾਵੈਲੈਂਸੀ ਚੌ ਸੰਯੋਜਕਤਾ ਕਿਵੇਂ ਬਣੇਗੀ? ਇਹਦੀ ਨਹੀਂ ਬਣਦੀ। ਕਾਰਬਨ ਹੈ, ਕਾਰਬਨ ਕੋਲ ਕਿੰਨੇ ਇਲੈਕਟ੍ਰੋਨ ਹੁੰਦੇ ਹੈਗੇ ਫ੍ਰੀ? ਚਾਰ ਹੁੰਦੇ ਆ, ਤਾਂ ਕਰਕੇ ਇਹਨੂੰ ਚੌ ਸੰਯੋਜਕਤਾ ਬੋਲਦੇ ਆ। ਤੇ ਇਹਦਾ ਆਨਸਰ ਕੀ ਆਏਗਾ? ਕਾਰਬਨ। ਠੀਕ ਹੈ। ਜਿਹੜਾ ਤੁਸੀਂ ਪੋਲੀਥੀਨ ਦਾ ਲਿਫਾਫਾ ਦੇਖਦੇ ਹੋ, ਉਹ ਵੀ ਕੀ ਹੈਗਾ? ਕਾਰਬਨ ਦਾ ਹੀ ਇੱਕ ਲੜੀ ਬੰਧਨ, ਉਹਦੇ ਵਿੱਚ ਕਾਰਬਨ ਕਾਰਬਨ ਐਵੇਂ ਕਰਕੇ ਲੜੀ ਵਿੱਚ ਲੱਗੇ ਵੀ ਹੈ ਬਹੁਤ ਸਾਰੇ। ਠੀਕ ਹੈ, ਤਾਂ ਪੋਲੀਥੀਨ ਵੀ ਉੱਥੋਂ ਹੀ ਬਣਦੀ ਹੈ। ਅਗਲਾ, ਸਹੀ ਗਲਤ ਚੁਣੋ। ਆਇਨੀ ਯੌਗਿਕ ਪਿਘਲੀ ਤੇ ਘੋਲ ਅਵਸਥਾ ਵਿੱਚ ਬਿਜਲੀ ਦੇ ਰੋਧਕ ਹੁੰਦੇ ਹਨ। ਗਲਤ ਹੈ, ਬਿਜਲੀ ਦੇ ਰੋਧਕ ਨਹੀਂ ਹੁੰਦੇ, ਬਿਜਲੀ ਦੇ ਕੀ ਹੁੰਦੇ ਆ ਇਹ? ਸੁਚਾਲਕ। ਵਧੇਰੇ ਕਰਕੇ ਕਾਰਬਨ ਯੌਗਿਕ ਬਿਜਲੀ ਦੇ ਹੁੰਦੇ ਹਨ। ਵਧੇਰੇ ਕਰਕੇ ਕਾਰਬਨ ਯੌਗਿਕ ਬਿਜਲੀ ਦੇ ਕੀ ਹੁੰਦੇ ਹਨ? ਇੱਥੇ ਦੱਸਿਆ ਨਹੀਂ ਇਹਨਾਂ ਨੇ, ਬਿਜਲੀ ਦੇ ਕੀ ਹੁੰਦੇ ਹੈਗੇ ਉਹ? ਸੁਚਾਲਕ। ਹੂੰ ਸੁਚਾਲਕ ਹੁੰਦੇ, ਕੁਚਾਲਕ ਹੁੰਦੇ ਆ, ਇਹ ਆਪਾਂ ਇਹ ਦੱਸਣਾ ਸੀਗਾ। ਤਾਂ ਇੱਥੇ ਕੀ ਆ? ਵਧੇਰੇ ਕਰਕੇ ਕਾਰਬਨ ਦੇ ਜਿਹੜੇ ਯੌਗਿਕ ਆ ਬਿਜਲੀ ਦੇ ਕੁਚਾਲਕ ਹੁੰਦੇ ਆ, ਇਹ ਲਿਖਣਾ ਸੀ। ਅਗਲਾ ਹੈ, ਕਾਰਬਨ ਛੇ ਦੀ ਇਲੈਕਟ੍ਰੋਨ ਤਰਤੀਬ ਦੋ ਚਾਰ ਹੈ, ਸਹੀ ਆ। ਦੋ ਇਲੈਕਟ੍ਰੋਨ ਉਹਦੇ ਭਰੇ ਵੀ ਹੁੰਦੇ ਨੇ ਸ਼ੈੱਲ ਦੇ ਵਿੱਚ, ਠੀਕ ਹੈ, ਪਹਿਲਾ ਸ਼ੈੱਲ ਭਰਿਆ ਹੁੰਦਾ, ਦੂਜੇ ਵਿੱਚ ਕਿੰਨੇ ਹੁੰਦੇ? ਚਾਰ ਇਲੈਕਟ੍ਰੋਨ। ਅਗਲਾ, ਬਾਇਓਗੈਸ ਤੇ ਨਿਪੀੜਤ ਕੁਦਰਤੀ ਗੈਸ ਦਾ ਮੁੱਖ ਅੰਸ਼ ਮੀਥੇਨ ਹੈ, ਇਹ ਸਹੀ ਹੈਗਾ। ਕਾਰਬਨ ਚੌ ਸੰਯੋਜਕ ਹੈ, ਇਹ ਵੀ ਸਹੀ ਹੈ। ਸਹਿ ਸੰਯੋਜਕ ਜਿਹੜੇ ਕੋਵੈਲੈਂਟ ਹੈ, ਕੋਵੈਲੈਂਟ ਯੌਗਿਕਾਂ ਦੇ ਉਬਾਲ ਤੇ ਪਿਘਲਣ ਅੰਕ ਉੱਚੇ ਹੁੰਦੇ ਹਨ, ਉੱਚੇ ਨਹੀਂ ਹੁੰਦੇ ਪਿਘਲਣ ਅੰਕ ਇਹਨਾਂ ਦੇ ਤੇ ਉਬਾਲ ਅੰਕ ਕੀ ਹੁੰਦੇ ਆ? ਨੀਵੇਂ। ਅੱਗੇ, ਸਹਿ ਸੰਯੋਜਕ ਬਿਜਲੀ ਦੇ ਚਾਲਕ ਕੁਚਾਲਕ ਹੁੰਦੇ ਹਨ। ਸਹਿ ਸੰਯੋਜਕ ਜਿਹੜੇ ਬਿਜਲੀ ਦੇ ਚਾਲਕ ਨਹੀਂ ਹੁੰਦੇ, ਬਿਜਲੀ ਦੇ ਕੀ ਹੁੰਦੇ ਨੇ ਇਹ? ਕੁਚਾਲਕ ਹੁੰਦੇ ਆ। ਤਾਂ ਇਹਨਾਂ ਨੇ ਚਾਲਕ ਕੁਚਾਲਕ ਦੋਨੇ ਹੀ ਪਾ ਰੱਖਿਆ ਤੇ ਇਧਰ ਗਲਤ ਕਰ ਰੱਖਿਆ। ਜੇ ਤਾਂ ਚਾਲਕ ਲਿਖਿਆ ਹੋਵੇ ਸਹਿ ਸੰਯੋਜਕ ਬਿਜਲੀ ਦੇ ਚਾਲਕ ਆ ਤਾਂ ਗਲਤ ਹੋ ਜਾਏਗਾ, ਜੇ ਲਿਖ ਲਿਆ ਸਹਿ ਸੰਯੋਜਕ ਬਿਜਲੀ ਦੇ ਕੁਚਾਲਕ ਆ ਤਾਂ ਇਹ ਕੀ ਹੋ ਜਾਏਗਾ? ਸਹੀ ਹੋ ਜਾਏਗਾ। ਠੀਕ ਹੈ, ਤਾਂ ਦੋਨੇ ਆਪਸ਼ਨ ਤੁਸੀਂ ਯਾਦ ਕਰ ਲੈਣੇ ਇੱਥੋਂ। ਕਾਰਬਨ ਪਰਮਾਣੂਆਂ ਵਿਚਕਾਰ ਕੇਵਲ ਇਕਹਿਰੇ ਬੰਧਨ ਨਾਲ ਜੁੜਿਆਂ ਨੂੰ ਸੰਤ੍ਰਿਪਤ ਯੌਗਿਕ ਕਹਿੰਦੇ ਹਨ। ਕਾਰਬਨ ਪਰਮਾਣੂਆਂ ਵਿਚਕਾਰ ਕੇਵਲ ਇਕਹਿਰੇ ਬੰਧਨ ਨਾਲ ਜੁੜੇ ਕਾਰਬਨ ਦੇ ਯੌਗਿਕਾਂ ਨੂੰ ਸੰਤ੍ਰਿਪਤ ਯੌਗਿਕ ਕਹਿੰਦੇ ਹਨ, ਸਹੀ ਹੈ। ਜਿਹਦੇ ਵਿੱਚ ਇਕਹਿਰੇ ਆ ਉਹਨਾਂ ਨੂੰ ਅਸੀਂ ਕੀ ਬੋਲਦੇ ਹੁੰਦੇ ਆ? ਸੈਚੂਰੇਟਡ ਹਾਈਡਰੋਕਾਰਬਨ, ਸੰਤ੍ਰਿਪਤ ਹਾਈਡਰੋਕਾਰਬਨ ਜਾਂ ਯੌਗਿਕ। ਜਿਨ੍ਹਾਂ ਵਿੱਚ ਡਬਲ ਬੌਂਡ, ਦੂਹਰੇ ਬੰਧਨ ਜਾਂ ਤੀਹਰੇ ਬੰਧਨ ਹੁੰਦੇ ਆ, ਉਹਨਾਂ ਨੂੰ ਆਪਾਂ ਕੀ ਬੋਲਦੇ ਆ? ਅਨਸੈਚੂਰੇਟਡ। ਠੀਕ ਹੈ, ਇਹ ਯਾਦ ਰੱਖਣਾ। ਇਥਨੋਇਕ ਤੇਜ਼ਾਬ ਨੂੰ ਸਧਾਰਨ ਭਾਸ਼ਾ ਵਿੱਚ ਐਸਟਿਕ ਤੇਜ਼ਾਬ ਕਿਹਾ ਜਾਂਦਾ ਹੈ, ਇਥਨੋਇਕ ਨੂੰ ਤਾਂ ਠੀਕ ਹੈਗਾ ਇਹ। ਠੀਕ ਹੈ।
ਅਗਲਾ ਹੈ ਸਾਡੇ ਕੋਲ ਸਹੀ ਵਿਕਲਪ ਚੁਣਨੇ ਆਪਾਂ। ਕਾਰਬਨ ਵਿਭਿੰਨ ਪ੍ਰਕਾਰ ਦੇ ਸਥਾਈ ਯੌਗਿਕ ਹੇਠ ਲਿਖੇ ਕਾਰਨ ਕਰਕੇ ਬਣਾਉਂਦਾ ਹੈ। ਕਾਰਬਨ ਦੀ ਕੀ ਹੁੰਦੀ ਹੈ ਹੁਣ, ਇੱਕ ਤਾਂ ਉਹਦੇ ਕੋਲ ਚਾਰ ਇਲੈਕਟ੍ਰੋਨ ਹੁੰਦੇ ਆ, ਠੀਕ ਹੈ। ਕਾਰਬਨ ਦਾ ਛੋਟਾ ਆਕਾਰ, ਮਜ਼ਬੂਤ ਬੰਧਨ ਬਣਦੇ ਆ, ਯੌਗਿਕ ਸਥਾਈ ਹੁੰਦੇ ਆ, ਤਾਂ ਇਹਦਾ ਆਨਸਰ ਆ ਜਾਊਗਾ ਸਥਾਈ, ਮਤਲਬ ਉਪਰੋਕਤ ਸਾਰੇ, ਕਿ ਇਹਨਾਂ ਸਾਰਿਆਂ ਕਰਕੇ ਹੀ ਇਹ ਕੀ ਕਰਦਾ, ਬਹੁਤ ਸਾਰੇ ਬੌਂਡ ਬਣਾਉਂਦਾ। ਅਗਲਾ ਸਾਡੇ ਕੋਲ ਉਕਤ ਰਚਨਾ ਕਿਸ ਯੌਗਿਕ ਦੀ ਹੈ? ਜਿਹੜਾ ਆਪਣੇ ਕੋਲ ਇਹ ਵਾਲਾ ਬਣਦਾ ਹੈਗਾ ਆ, ਇਹ ਕਿਹਦਾ ਆ? ਆਕਸੀਜਨ। ਹੁਣ ਦੇਖੋ ਇਹ ਆਕਸੀਜਨ, ਇਹਦੇ ਵਿੱਚ ਦੋ ਚਾਰ ਤੇ ਦੋ ਛੇ ਹੈਗੇ ਆ। ਆਕਸੀਜਨ ਦੇ ਕਿੰਨੇ ਇਲੈਕਟ੍ਰੋਨ ਹੁੰਦੇ ਹੈਗੇ? ਅੱਠ, ਤਾਂ ਦੋ ਛੇ ਬਣਦਾ। ਉਸ ਤੋਂ ਬਾਅਦ ਇਧਰਲੇ ਪਾਸੇ ਵੀ ਦੂਸਰੇ ਆਕਸੀਜਨ ਦੇ ਦੋ ਚਾਰ ਤੇ ਦੋ ਛੇ ਸੀਗੇ, ਦੋ ਇਲੈਕਟ੍ਰੋਨ ਇਧਰਲੇ ਇਹਦੇ ਨਾਲ ਸ਼ੇਅਰ ਹੋ ਗਿਆ, ਇਹਦਾ ਇਹਦੇ ਨਾਲ ਸ਼ੇਅਰ ਹੋ ਗਿਆ, ਤੇ ਆਕਸੀਜਨ ਆਕਸੀਜਨ 'ਚ ਕੀ ਬਣ ਗਿਆ? Double bond. ਤਾਂ ਇਹ ਕਿਹਦੀ ਹੈਗੀ? ਨਾ ਤਾਂ ਇਥੇਨ, ਨਾ ਇਥਾਈਨ, ਨਾ ਇਥੀਨ, ਕਿਉਂਕਿ ਇਹਨਾਂ ਵਿੱਚ ਤਾਂ ਦੋ ਕਾਰਬਨ ਹੋਣੇ ਚਾਹੀਦੇ ਸੀ, ਇਹਦੇ ਵਿੱਚ ਕਾਰਬਨ ਕਾਰਬਨ 'ਚ ਡਬਲ ਬੌਂਡ, ਇਹਦੇ ਵਿੱਚ ਟ੍ਰਿਪਲ ਬੌਂਡ ਹੋਣਾ ਚਾਹੀਦਾ ਸੀ। ਆਪਣੇ ਕੋਲ ਬਣਿਆ ਆਕਸੀਜਨ 'ਚ ਡਬਲ ਬੌਂਡ, ਤਾਂ ਇਹਦਾ ਆਨਸਰ ਹੈ ਆਕਸੀਜਨ। ਅੱਗੇ ਕਾਰਬਨ ਹਾਈਡਰੋਜਨ ਦੁਆਰਾ ਬਣਾਏ ਜਾਣ ਵਾਲੇ ਅਲਕੇਨ ਸੰਤ੍ਰਿਪਤ ਯੌਗਿਕਾਂ ਦਾ ਸਧਾਰਨ ਸੂਤਰ ਹੇਠ ਲਿਖੇ ਅਨੁਸਾਰ ਹੈ। ਤਾਂ ਜਿਹੜੇ ਅਲਕੇਨ ਹੁੰਦੇ ਆ, ਇਹਨਾਂ ਦਾ ਸਧਾਰਨ ਸੂਤਰ ਕੀ ਹੁੰਦਾ ਹੈ? C N H two N plus two, ਠੀਕ ਹੈ। ਜਿਹੜਾ ਇਹ ਵਾਲਾ ਹੈਗਾ ਇਹ ਆ ਜਾਊਗਾ ਐਲਕੀਨ ਦਾ, ਐਲਕੀਨ, ਇਹ ਹੋ ਗਿਆ ਐਲਕਾਈਨ ਦਾ, ਠੀਕ ਹੈ। ਅਗਲਾ ਹੇਠ ਲਿਖਿਆ ਵਿੱਚੋਂ ਕਿਹੜਾ ਹਾਈਡਰੋਕਾਰਬਨ ਨਹੀਂ ਹੈ? ਇਹਨਾਂ ਚੋਂ ਹਾਈਡਰੋਕਾਰਬਨ ਕਿਹੜਾ ਨਹੀਂ? ਇਹ ਵੀ ਆ, ਇਹ ਵੀ ਆ, ਇਹ ਵੀ ਆ, ਇਹ ਹਾਈਡਰੋਕਾਰਬਨ ਨਹੀਂ, ਤਾਂ ਆਨਸਰ ਸਧਾਰਨ ਨਮਕ। ਪੈਂਟੇਨ, ਪੈਂਟੇਨ ਮਤਲਬ ਪੰਜ, ਹੁਣੇ ਆਪਾਂ ਕਰਿਆ ਸੀ ਕਿੰਨੇ ਬਣਤਰੀ ਸਮਅੰਗਕ ਬਣਾ ਸਕਦੇ ਹੋ। ਬਣਤਰੀ ਸਮਅੰਗਕ ਪੈਂਟੇਨ ਦੇ ਆਪਾਂ ਕਿੰਨੇ ਬਣਾ ਸਕਦੇ ਹਾਂ ਕਿ ਪੰਜ ਕਾਰਬਨ ਉਹਦੇ ਵਿੱਚ ਲੱਗੇ ਹੋਣ ਤਾਂ ਕਿੰਨੇ ਬਣਾ ਸਕਦੇ ਹਾਂ ਆਪਾਂ? ਤਿੰਨ। ਕਿਵੇਂ? ਜਿਵੇਂ ਇੱਕ ਦੋ ਤਿੰਨ ਚਾਰ ਪੰਜ, ਪਹਿਲਾ ਇਹ ਬਣ ਗਿਆ, ਫਿਰ ਇਹਦੇ ਆਪਾਂ ਇੱਥੇ ਲਾਤੇ ਪੰਜ ਕਾਰਬਨ ਲੱਗ ਗਏ ਇਹਦੇ ਵਿੱਚ, ਦੂਸਰਾ ਬਣ ਗਿਆ, ਫਿਰ ਹੁਣ ਇੱਕ ਕਾਰਬਨ ਇੱਥੇ ਲਾਤਾ, ਤਾਂ ਪਹਿਲਾ ਇਹ ਬਣ ਗਿਆ, ਦੂਜਾ ਇਹ ਬਣ ਗਿਆ, ਤੀਜਾ ਇਹ ਬਣ ਗਿਆ, ਤੇ ਇਹਦੇ ਤਿੰਨ ਹੀ ਬਣਤਰੀ ਸਮਅੰਗਕ ਬਣ ਸਕਦੇ ਆ ਕਿ ਜਿਹਦੇ ਵਿੱਚ ਕਾਰਬਨ ਪੰਜ ਹੋਣ ਤੇ ਆਪਾਂ ਉਹਨੂੰ ਇੱਧਰ ਉੱਧਰ ਲਾ ਕੇ ਐਡਜਸਟ ਕਰਿਆ ਹੋਵੇ। ਅਗਲਾ ਹੈ ਸਾਡੇ ਕੋਲ ਇਹ ਕਿਰਿਆ ਕਿਸ ਤਰ੍ਹਾਂ ਦੀ ਕਿਰਿਆ ਹੈ? ਇਥੀਨ ਆ, ਉਹਦੇ ਵਿੱਚ ਹਾਈਡਰੋਜਨ, ਫਿਰ ਨਿਕਲ ਪਾਇਆ ਤੇ ਕੀ ਬਣ ਗਿਆ? ਇਥੇਨ ਬਣ ਗਿਆ। ਤਾਂ ਇਹ ਜਿਹੜੀ ਹੈਗੀ ਸਾਡੇ ਕੋਲ ਕੀ ਹੈ? ਜੋੜਾਤਮਕ ਕਿਰਿਆ ਹੈ। ਜੋੜਾਤਮਕ ਕਿਰਿਆ ਕਿਵੇਂ? ਕਿ ਇੱਕ ਹਾਈਡਰੋਜਨ ਇੱਧਰ ਜੁੜ ਗਿਆ, ਇੱਕ ਹਾਈਡਰੋਜਨ ਇੱਧਰ ਜੁੜ ਗਿਆ। ਪਹਿਲਾਂ ਦੋ ਦੋ ਹਾਈਡਰੋਜਨ ਸੀ, ਆ ਦੇਖੋ ਹੁਣ ਕਿੰਨੇ ਹੋ ਗਏ ਇੱਧਰ? ਤਿੰਨ ਹਾਈਡਰੋਜਨ, ਇੱਧਰ ਵੀ ਕਿੰਨੇ ਹੋ ਗਏ? ਤਿੰਨ ਹਾਈਡਰੋਜਨ। ਤੇ ਕਿਰਿਆ ਕਿਹੜੀ ਆ? ਜੋੜਾਤਮਕ ਕਿਰਿਆ।
ਅੱਗੇ ਹੈ ਇਥੇਨੋਲ ਤੋਂ ਇਥੇਨੋਇਕ ਤੇਜ਼ਾਬ ਵਿੱਚ ਪਰਿਵਰਤਨ ਨੂੰ ਕੀ ਕਹਿੰਦੇ ਹਨ? ਤਾਂ ਇਸ ਨੂੰ ਆਪਾਂ ਕੀ ਬੋਲਦੇ ਹਾਂ? ਆਕਸੀਕਰਨ ਕਿਰਿਆ। ਇਥੇਨੋਇਕ ਇਥੇਨੋਲ ਤੋਂ ਕੀ ਬਣ ਜਾਣਾ? ਇਥੇਨੋਇਕ ਤੇਜ਼ਾਬ ਬਣਨਾ ਹੈ, ਠੀਕ ਹੈ। ਅੱਗੇ ਹੈ ਲੰਮੀਆਂ ਲੜੀਆਂ ਵਾਲੇ ਕਾਰਬੋਕਸਿਲਿਕ ਤੇਜ਼ਾਬ ਦੇ ਸੋਡੀਅਮ ਜਾਂ ਪੋਟਾਸ਼ੀਅਮ ਲੂਣਾਂ ਨੂੰ ਡੈਸ਼ ਕਹਿੰਦੇ ਹਨ। ਤਾਂ ਲੰਮੀਆਂ ਲੜੀਆਂ ਵਾਲੇ ਜਿਹੜੇ ਹੁੰਦੇ ਆ ਕਾਰਬੋਕਸਿਲਿਕ ਤੇਜ਼ਾਬ ਸੋਡੀਅਮ ਜਾਂ ਪੋਟਾਸ਼ੀਅਮ ਦੇ, ਉਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਸਾਬਣ। ਅੱਗੇ ਇਹ ਕੀ ਹੈ? ਐਨ ਏ ਪੋਜ਼ਿਟਿਵ ਤੇਲ ਦੀ ਬੂੰਦ ਆਈ, ਤਾਂ ਇਹ ਸਾਡੇ ਕੋਲ ਕੀ ਬਣਦਾ ਆ? ਮਾਈਸੈਲ ਬਣਦਾ ਆ, ਸਾਬਣ ਬਣਦੀ ਆ, ਕਾਰਬਨ ਲੜੀ ਬਣਦੀ ਹੈ ਜਾਂ ਸੈੱਲ ਬਣਦਾ ਹੈ। ਤਾਂ ਇਹ ਸਾਡੇ ਕੋਲ ਕੀ ਬਣੇਗਾ? ਮਾਈਸੈਲ, ਠੀਕ ਹੈ, ਮਾਈਸੈਲ ਬਣਦਾ ਹੁੰਦਾ ਗਾ ਇਹ। ਅੱਗੇ ਹੈ ਸਾਡੇ ਕੋਲ ਬਿਊਟੇਨੋਲ, ਚਾਰ ਕਾਰਬਨ ਯੌਗਿਕ ਹੈ, ਇਸ ਦਾ ਕਿਰਿਆਤਮਕ ਸਮੂਹ ਕਿਹੜਾ ਹੈਗਾ? ਬਿਊਟੇਨੋਨ। ਬਿਊਟੇਨੋਨ ਬਿਊਟੇਨੋਨ ਜਿਹਦੇ ਵਿੱਚ ਓਨ ਆ ਜੇ, ਓਨ ਵਨ ਨਹੀਂ ਇਹ ਓਨ ਹੈ, ਤਾਂ ਉਹ ਕੀ ਹੁੰਦਾ? ਕੀਟੋਨ। ਅਗਲਾ ਹੈ ਇਥੇਨ ਦਾ ਅਣੂਸੂਤਰ ਸੀ ਦੋ ਐਚ ਛੇ ਹੈ, ਇਸ ਵਿੱਚ ਕਿੰਨੇ ਬੰਧਨ ਹੈਗੇ? ਤਾਂ ਇਹਦੇ ਵਿੱਚ ਕੀ ਹੈਗੇ? ਹੁਣ ਕਾਰਬਨ ਤੇ ਕਾਰਬਨ ਐਵੇਂ ਕਰਕੇ ਛੇ ਕੀ ਲੱਗੇ ਵੀ ਨੇ ਇਹਦੇ 'ਚ? ਹਾਈਡਰੋਜਨ। ਤਾਂ ਹੁਣ ਕਿੰਨੇ ਬੰਧਨ ਹੋ ਗਏ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਤਾਂ ਇਸ ਦੇ ਵਿੱਚ ਸੱਤ ਸਹਿ ਸੰਯੋਜਕ ਬੰਧਨ ਬਣਦੇ ਆ, ਛੇ ਸਹਿ ਸੰਯੋਜਕ ਬੰਧਨ ਬਣਦੇ। ਸਹਿ ਸੰਯੋਜਕ ਮਤਲਬ ਇਲੈਕਟ੍ਰੋਨ ਦੇ ਸ਼ੇਅਰ ਨਾਲ। ਤਾਂ ਕਿੰਨੇ ਬਣਦੇ ਹੈਗੇ ਆ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ। ਤਾਂ ਆਨਸਰ ਆ ਜਾਊਗਾ ਸੱਤ ਸਹਿ ਸੰਯੋਜਕ ਬੰਧਨ ਇਹਦੇ ਵਿੱਚ ਬਣਨਗੇ, ਠੀਕ ਹੈ। ਅਗਲਾ, ਭੋਜਨ ਪਕਾਉਣ ਸਮੇਂ ਭਾਂਡਿਆਂ ਦਾ ਥੱਲਾ ਬਾਹਰੋਂ ਕਾਲਾ ਹੋ ਰਿਹਾ ਹੋਵੇ ਤਾਂ ਇਸ ਤੋਂ ਕੀ ਪਤਾ ਲੱਗਦਾ ਸਾਨੂੰ? ਇਸ ਤੋਂ ਸਾਨੂੰ ਪਤਾ ਲੱਗਦਾ ਵੀ ਜਿਹੜਾ ਬਾਲਣ ਆ ਉਹ ਪੂਰੀ ਤਰ੍ਹਾਂ ਨਹੀਂ ਜਲ ਰਿਹਾ। ਤੇ ਜਿਹੜਾ ਅਧੂਰਾ ਬਾਲਣ ਹੁੰਦਾ, ਜਿਹਦਾ ਬਲਣ ਹੁੰਦਾ, ਉਹ ਕਾਰਬਨ ਦੇ ਰੂਪ 'ਚ, ਕਾਰਬਨ ਕਾਲਸ ਦੇ ਰੂਪ 'ਚ ਜਿਹੜਾ ਹੈਗਾ ਬਰਤਨ ਦੇ ਥੱਲੇ ਲੱਗ ਜਾਂਦਾ। ਹੇਠ ਲਿਖੇ ਹਾਈਡਰੋਕਾਰਬਨ ਵਿੱਚ ਜੋੜਾਤਮਕ ਪ੍ਰਤੀਕਿਰਿਆ ਕਿੰਨਾ 'ਚ ਹੁੰਦੀ ਆ? ਜੋੜਾਤਮਕ ਪ੍ਰਤੀਕਿਰਿਆ ਕਿੰਨਾ 'ਚ ਹੁੰਦੀ? ਹੁਣ ਮੀਥੇਨ, ਇਹਦੇ ਤਾਂ ਬੌਂਡ ਪੂਰੇ ਨੇ, ਕਾਰਬਨ ਨਾਲ ਚਾਰ ਲੱਗੇ ਨੇ, ਠੀਕ ਹੈ। ਤਾਂ ਇਹ ਕਿਹਦੇ ਵਿੱਚ ਹੋਏਗੀ? ਜਿਹੜੇ ਇਥਾਈਨ ਨੇ, ਠੀਕ ਹੈ, ਜਿਨ੍ਹਾਂ ਵਿੱਚ ਟ੍ਰਿਪਲ ਬੌਂਡ ਜਾਂ ਡਬਲ ਬੌਂਡ ਹੁੰਦਾ, ਉਹਨਾਂ ਵਿੱਚ ਇਹ ਕਿਰਿਆ ਹੁੰਦੀ ਆ। ਆ ਵੀ ਜਿਹੜਾ ਹੈਗਾ ਆ ਅਲਕੇਨ ਆ, ਠੀਕ ਹੈ, ਆ ਵੀ ਕੀ ਆ? ਐਲਕੇਨ, ਆ ਵੀ ਐਲਕੇਨ ਹੈ। ਜਿਹੜੀ ਜੋੜਾਤਮਕ ਕਿਰਿਆ ਉਹ ਐਲਕੀਨ ਤੇ ਐਲਕਾਈਨ ਇਹਨਾਂ 'ਚ ਹੁੰਦੀ ਆ। ਅਗਲਾ ਬਹੁਤ ਛੋਟੇ ਉੱਤਰ ਵਾਲੇ ਪ੍ਰਸ਼ਨ ਹੈ ਸਾਡੇ ਕੋਲ, ਜੇਕਰ ਤੁਸੀਂ ਲਿਟਮਸ ਪੇਪਰ ਲਾਲ ਨੀਲੇ ਨਾਲ ਸਾਬਣ ਦੇ ਘੋਲ ਦੀ ਪਰਖ ਕਰੋ ਤਾਂ ਕੀ ਤਬਦੀਲੀ ਆਏਗੀ? ਸਾਬਣ ਦਾ ਘੋਲ ਕੀ ਹੁੰਦਾ? ਖਾਰੀ। ਖਾਰੀ ਘੋਲ ਆ, ਤਾਂ ਉਹਨੇ ਜਿਹੜਾ ਲਿਟਮਸ ਪੇਪਰ ਹੈ ਉਸ ਨੂੰ ਕੀ ਕਰ ਦੇਣਾ? ਨੀਲਾ। ਕਿਹੜੇ ਲਿਟਮਸ ਪੇਪਰ ਨੂੰ? ਲਾਲ ਨੂੰ ਨੀਲਾ ਕਰ ਦੇਣਾ, ਤੇ ਨੀਲੇ ਉੱਤੇ ਉਹਦਾ ਕੋਈ ਪ੍ਰਭਾਵ ਨਹੀਂ ਹੋਣਾ, ਇਹ ਵੀ ਯਾਦ ਰੱਖਣਾ ਆਪਾਂ। ਅੱਗੇ ਸਾਂਝੇ ਕੀਤੇ ਇਲੈਕਟ੍ਰੋਨ ਦੀ ਗਿਣਤੀ ਆਪਾਂ ਦੱਸਣੀ ਹੈਗੀ, ਇਹਨਾਂ ਦੇ ਵਿੱਚ ਕਿੰਨੀ ਹੈ, ਕਿੰਨੇ ਇਲੈਕਟ੍ਰੋਨ ਇਹਨਾਂ ਨੇ ਆਪਸ ਵਿੱਚ ਸਾਂਝੇ ਕਰੇ ਨੇ। ਤਾਂ ਇੱਕ ਇਸ ਹਾਈਡਰੋਜਨ ਨੇ ਸ਼ੇਅਰ ਕਰਿਆ, ਇੱਕ ਇਹਨੇ ਸ਼ੇਅਰ ਕਰਿਆ, ਤਾਂ ਕੁੱਲ ਕਿੰਨੇ ਇਲੈਕਟ੍ਰੋਨ ਸ਼ੇਅਰ ਕਰੇ ਇੱਕ ਦੂਜੇ ਦੇ ਨਾਲ ਇਹਨਾਂ ਨੇ? ਦੋ।
ਉਸ ਤੋਂ ਬਾਅਦ ਨਾਈਟ੍ਰੋਜਨ ਦੇ ਅਣੂ ਵਿੱਚ ਸਾਂਝੇ ਕੀਤੇ ਇਲੈਕਟ੍ਰੋਨਾਂ ਦੀ ਗਿਣਤੀ ਲਿਖਣੀ ਆਪਾਂ। ਤਾਂ ਇਹਦੇ ਵਿੱਚ ਕੀ ਬਣਿਆ ਹੁਣ? ਐਨ ਟੂ ਬਣਿਆ। ਇਹ ਨਾਈਟ੍ਰੋਜਨ ਹੈ, ਹਾਈਡਰੋਜਨ ਨਹੀਂ। ਨਾਈਟ੍ਰੋਜਨ ਦੇ ਕੋਲ ਕਿੰਨੇ ਇਲੈਕਟ੍ਰੋਨ ਹੁੰਦੇ ਨੇ? ਨਾਈਟ੍ਰੋਜਨ ਦਾ ਹੁੰਦਾ ਸੱਤ, ਉਹਦੀ ਕਨਫੀਗਰੇਸ਼ਨ ਬਣਦੀ ਹੈ ਦੋ ਪੰਜ। ਮਤਲਬ ਹੁਣ ਨਾਈਟ੍ਰੋਜਨ ਤੇ ਨਾਈਟ੍ਰੋਜਨ ਦੇ ਵਿੱਚ ਟ੍ਰਿਪਲ ਬੌਂਡ ਹੁੰਦਾ ਹੈਗਾ ਤੇ ਇੱਕ ਇਹਦੇ ਕੋਲ ਜਿਹੜਾ ਹੈਗਾ, ਦੋਨਾਂ ਕੋਲ ਲੋਨ ਪੇਅਰ ਵੀ ਰਹਿੰਦਾ ਹੈਗਾ। ਤਾਂ ਕਿੰਨੇ ਇਲੈਕਟ੍ਰੋਨ ਇਹਨਾਂ ਨੇ ਸ਼ੇਅਰ ਕਰੇ ਆਪਸ ਵਿੱਚ? ਦੋ, ਚਾਰ ਤੇ ਦੋ, ਛੇ। ਤਾਂ ਕਿੰਨੇ ਕਰੇ ਨੇ? ਛੇ। ਇਵੇਂ ਆਪਾਂ ਆਕਸੀਜਨ ਦੇ ਅਣੂ 'ਚ ਦੱਸਣਾ। ਤਾਂ ਆਕਸੀਜਨ ਦੇ ਵਿੱਚ ਕਿੰਨੇ ਇਲੈਕਟ੍ਰੋਨ ਸ਼ੇਅਰ ਕਰਦੇ ਆ ਆਪਸ ਵਿੱਚ? ਉਹ ਦੋ ਇਲੈਕਟ੍ਰੋਨ ਜਿਹੜੇ ਹੈਗੇ ਨੇ, ਉਹ ਆਪਸ ਵਿੱਚ ਕੀ ਕਰਦੇ ਆ? ਸ਼ੇਅਰ ਕਰਦੇ ਆ। ਦੋ ਇਹ ਹੋ ਗਏ, ਦੋ ਇਹ ਹੋ ਗਏ, ਟੋਟਲ ਕਿੰਨੇ ਹੋ ਗਏ? ਚਾਰ। ਤੇ ਇਸ ਦੇ ਵਿੱਚ ਆਨਸਰ ਆ ਜਾਏਗਾ ਚਾਰ। ਅਗਲਾ, ਮੀਥੇਨ ਦਾ ਚਿੱਤਰ ਵੇਖ ਕੇ ਕਾਰਬਨ ਦੀ ਸੰਯੋਜਕਤਾ ਦਾ ਅੰਦਾਜ਼ਾ ਲਾਓ। ਕਾਰਬਨ ਦੀ ਸੰਯੋਜਕਤਾ ਕਿੰਨੀ ਹੁੰਦੀ ਹੈ? ਇਹ ਕਾਰਬਨ ਹੈ, ਕਾਰਬਨ ਦਾ ਇੱਕ ਇਲੈਕਟ੍ਰੋਨ, ਦੋ, ਤਿੰਨ, ਚਾਰ ਤੇ ਹਾਈਡਰੋਜਨ ਦਾ ਵੀ ਇੱਕ, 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 ਐਵੇਂ ਕਰਕੇ ਇਹਨਾਂ ਨੇ ਬੌਂਡ ਬਣਾਏ। ਤਾਂ ਕਾਰਬਨ ਦੇ ਕਿੰਨਾ ਬੌਂਡ ਬਣਿਆ ਹਾਈਡਰੋਜਨ ਦੇ ਨਾਲ? ਐਵੇਂ ਕਰਕੇ ਸਿੰਗਲ ਬੌਂਡ ਬਣ ਗਿਆ। ਜਦੋਂ ਦੋ ਇਲੈਕਟ੍ਰੋਨ ਸ਼ੇਅਰ ਹੁੰਦੇ ਆ ਤਾਂ ਕਿੰਨਾ ਬੌਂਡ ਬਣਦਾ? ਇੱਕ ਬੌਂਡ ਬਣਦਾ। ਤਾਂ ਕਾਰਬਨ ਦੀ ਸੰਯੋਜਕਤਾ ਕਿੰਨੀ ਆ? ਇੱਕ, ਦੋ, ਤਿੰਨ, ਚਾਰ। ਤਾਂ ਆਨਸਰ ਆ ਗਿਆ ਚਾਰ। ਸੀ ਐਨ ਜੀ ਦਾ ਪੂਰਾ ਨਾਂ ਕੀ ਹੈ? ਕੰਪਰੈਸਡ ਨੈਚੁਰਲ ਗੈਸ, ਨਪੀੜਤ ਕੁਦਰਤੀ ਗੈਸ। ਕੀ ਤੁਸੀਂ ਮੈਲ ਨਿਵਾਰਕ ਦੀ ਵਰਤੋਂ ਕਰਕੇ ਦੱਸ ਸਕਦੇ ਹੋ ਕਿ ਪਾਣੀ ਕਠੋਰ ਹੈ ਜਾਂ ਨਹੀਂ? ਤਾਂ ਮੈਲ ਨਿਵਾਰਕ ਦੀ ਵਰਤੋਂ ਦੇ ਨਾਲ ਆਪਾਂ ਦੱਸ ਸਕਦੇ ਹਾਂ ਕਿ ਹਾਂ, ਪਾਣੀ ਕਠੋਰ ਹੈ ਕਿ ਨਹੀਂ। ਕਿਉਂ? ਕਿਉਂਕਿ ਕਠੋਰ ਪਾਣੀ ਦੇ ਨਾਲ ਉਹਨੇ ਝੱਗ ਹੀ ਨਹੀਂ ਬਣਾਉਣੀ। ਠੀਕ ਹੈ। ਅੱਗੇ ਹੈ ਇਸ ਦਾ ਪੂਰਾ ਨਾਂ ਦੱਸਣਾ ਆਪਾਂ। ਤਾਂ ਇੱਕ ਤੇ ਦੋ ਕਾਰਬਨ ਆ, ਦੋ ਕਾਰਬਨ ਆ, ਤਾਂ ਕੀ ਆ ਇਹ? ਇਥ। ਇਹਨਾਂ 'ਚ ਸਿੰਗਲ ਬੌਂਡ ਆ ਤਾਂ ਏਨ, ਇਥੇਨ ਬਣ ਗਿਆ। ਬੀ ਆਰ ਲੱਗਿਆ ਵੀ ਹੈ ਤਾਂ ਇਹਨੂੰ ਆਪਾਂ ਸ਼ੁਰੂ 'ਚ ਲਿਖ ਦਾਂਗੇ। ਜੇ ਸ਼ੁਰੂ 'ਚ ਲਿਖਣਾ ਤਾਂ ਇਹਦਾ ਨਾਮ ਕੀ ਕਰ ਦਾਂਗੇ ਆਪਾਂ? ਬ੍ਰੋਮੋ। ਤਾਂ ਇਹਦਾ ਨਾਮ ਕੀ ਬਣ ਗਿਆ? ਬ੍ਰੋਮੋ ਇਥੇਨ। ਅੱਗੇ ਇਹਦਾ ਨਾਮ ਲਿਖਣਾ ਆਪਾਂ। ਤਾਂ ਇੱਕ ਹੀ ਕਾਰਬਨ ਵਾਲਾ ਹੈਗਾ ਐਚ ਸੀ ਐਚ ਓ। ਜਿਹੜਾ ਸੀ ਐਚ ਓ ਆ, ਇਹ ਕੀ ਹੁੰਦਾ? ਅਲ। ਇੱਕ ਕਾਰਬਨ ਵਾਲਾ ਹੈਗਾ ਤੇ ਇਹਦਾ ਨਾਮ ਹੋ ਗਿਆ ਮਿਥ। ਠੀਕ ਹੈ। ਇਹਦਾ ਸਿੰਗਲ ਬੌਂਡ ਆ ਤਾਂ ਮਿਥੇਨਲ। ਠੀਕ ਹੈ। ਉਸ ਤੋਂ ਬਾਅਦ ਸੀ ਐਚ ਓ ਦਾ ਨਾਮ ਆਪਾਂ ਲਾਉਣਾ ਅਲ, ਤਾਂ ਮਿਥੇਨਲ ਐਂ ਕਰਕੇ ਬਣ ਜਾਊਗਾ। ਮਿਥੇ ਅਲ ਤਾਂ ਲਿਖਾਂਗੇ ਨਹੀਂ ਆਪਾਂ, ਮਿਥੇਨਲ ਬਣ ਜੂ, ਕਿਉਂਕਿ ਏਨ ਵੀ ਤਾਂ ਆਉਣਾ ਨਾ। ਤੇ ਇਸ ਦਾ ਨਾਮ ਬਣ ਗਿਆ ਮਿਥਨਲ। ਉਸ ਤੋਂ ਬਾਅਦ ਇਹਦਾ ਨਾਮ ਦੱਸਣਾ ਆਪਾਂ। ਤਾਂ ਇੱਥੋਂ ਨੰਬਰ ਕਰ ਲਓ ਇੱਕ, ਦੋ, ਤਿੰਨ, ਚਾਰ, ਪੰਜ, ਛੇ। ਛੇ ਵਾਲਾ ਕੀ? ਹੈਕਸ। ਇੱਕ ਨੰਬਰ ਦੇ ਉੱਤੇ ਜਿਹੜਾ ਦੂਹਰਾ ਬੰਧਨ ਲੱਗਿਆ ਵੀ ਹੈ ਤਾਂ ਇੱਕ ਹੈਕਸ ਵਨ। ਜਿਹੜਾ ਡਬਲ ਬੌਂਡ ਹੁੰਦਾ ਇਹ ਕੀ ਹੁੰਦਾ? ਈਨ। ਠੀਕ ਹੈ। ਤਾਂ ਹੈਕਸ ਵਨ ਆਈਨ ਨਹੀਂ, hex one ene, hex one ene ਇਹ ਆਊਗਾ।
ਅਗਲਾ ਸਾਡੇ ਕੋਲ ਛੋਟੇ ਉੱਤਰ ਵਾਲੇ ਪ੍ਰਸ਼ਨ ਹੈ, ਸਹਿ ਸੰਯੋਜਕ ਬੰਧਨ ਕਿਹੜਾ ਹੁੰਦਾ? ਉਹ ਬੰਧਨ ਜਿਹਦੇ ਵਿੱਚ ਇਲੈਕਟ੍ਰੋਨ ਸਾਂਝੇ ਕੀਤੇ ਜਾਂਦੇ ਹਨ, ਇਲੈਕਟ੍ਰੋਨ ਸਾਂਝੇ ਕਰੇ ਜਾਂਦੇ ਹਨ। ਉਸ ਤੋਂ ਬਾਅਦ ਲੜੀ ਬੰਧਨ, ਕੈਟੀਨੇਸ਼ਨ ਦੀ ਪਰਿਭਾਸ਼ਾ ਦਿਓ। ਇਹ ਕੀ ਹੈ? ਕਾਰਬਨ ਦੇ ਹੀ ਹੋਰ ਪਰਮਾਣੂਆਂ ਨਾਲ ਬੰਧਨ ਬਣਾਉਣਾ, ਕਾਰਬਨ ਦੇ ਹੀ ਹੋਰ ਐਵੇਂ ਕਰਕੇ ਉਹਨਾਂ ਨਾਲ ਕੀ ਕਰਨਾ? ਬੰਧਨ ਬਣਾਉਣਾ। ਜਿਹੜੀ ਇਹ ਸਮਰੱਥਾ, ਇਸ ਨੂੰ ਆਪਾਂ ਕੀ ਬੋਲਦੇ ਹਾਂ? ਲੜੀ ਬੰਧਨ। ਅਸੰਤ੍ਰਿਪਤ ਯੌਗਿਕ ਕਿਹੜੇ ਹੁੰਦੇ ਆ? ਅਸੰਤ੍ਰਿਪਤ ਅਨਸੈਚੂਰੇਟਡ ਜਿਹੜੇ ਹਾਈਡਰੋਕਾਰਬਨ ਹੁੰਦੇ ਉਹ ਕਿਹੜੇ ਹੁੰਦੇ ਆ? ਜਿਨ੍ਹਾਂ ਵਿੱਚ ਦੂਹਰਾ ਜਾਂ ਤੀਹਰਾ ਬੰਧਨ ਹੋਵੇ, ਠੀਕ ਹੈ। ਉਸ ਤੋਂ ਬਾਅਦ ਬਣਤਰੀ ਸਮਅੰਗਕ ਸਟਰਕਚਰਲ ਆਈਸੋਮਰ ਕੀ ਹੁੰਦੇ ਆ? ਉਹ ਜਿਨ੍ਹਾਂ ਦੇ ਸਮਾਨ ਅਣਵੀ ਸੂਤਰ ਹੋਣ ਪਰ ਉਹਨਾਂ ਦੇ ਜਿਹੜੇ ਚਿੱਤਰ ਆ ਉਹ ਕੀ ਬਣਦੇ ਹੋਣ? ਵਿਭਿੰਨ, ਠੀਕ ਹੈ। ਅਗਲਾ ਕਿਰਿਆਤਮਕ ਗਰੁੱਪ, ਫੰਕਸ਼ਨਲ ਗਰੁੱਪ ਕੀ ਹੁੰਦਾ ਗਾ? ਫੰਕਸ਼ਨਲ ਗਰੁੱਪ ਜਿਹੜਾ ਹੈਗਾ ਯੌਗਿਕਾਂ ਦੇ ਵਿੱਚ ਮੌਜੂਦ ਹੁੰਦਾ, ਜਿਵੇਂ ਆਪਾਂ ਹੁਣੇ ਕਿਸੇ ਮਗਰ ਸੀ ਐਚ ਓ ਲੱਗਿਆ ਵੀ ਆ, ਠੀਕ ਹੈ, ਕਿਸੇ ਦੇ ਮਗਰ ਸੀ ਓ ਓ ਐਚ ਲੱਗਿਆ ਵੀ ਹੈ, ਕਿਸੇ ਤੇ ਸੀ ਡਬਲ ਬੌਂਡ ਓ ਲੱਗਿਆ ਵੀ। ਤਾਂ ਇਹ ਕਿਰਿਆਤਮਕ ਸਮੂਹ ਕੀ ਕਰਦੇ? ਜਿੰਨਾ ਯੌਗਿਕਾਂ ਵਿੱਚ ਮੌਜੂਦ ਹੁੰਦੇ ਆ ਉਹਨਾਂ ਯੌਗਿਕਾਂ ਨੂੰ ਵਿਸ਼ੇਸ਼ ਗੁਣ ਪ੍ਰਦਾਨ ਕਰਦੇ ਹੈਗੇ, ਠੀਕ ਹੈ। ਇਹ ਆਪਾਂ ਯਾਦ ਰੱਖਣਾ। ਅੱਗੇ ਸਮਜਾਤੀ ਲੜੀ ਨੂੰ ਪਰਿਭਾਸ਼ਿਤ ਕਰੋ। ਯੌਗਿਕਾਂ ਦੀ ਉਹ ਲੜੀ ਜਿਨ੍ਹਾਂ ਵਿੱਚ ਇੱਕ ਹੀ ਪ੍ਰਕਾਰ ਦਾ ਕਿਰਿਆਤਮਕ ਸਮੂਹ ਹੋਵੇ ਤੇ ਉਹਨਾਂ ਦਾ ਜਿਹੜਾ ਸਧਾਰਨ ਸੂਤਰ ਹੈ ਇੱਕੋ ਹੋਵੇ ਤੇ ਲੜੀ ਦੇ ਦੂਜੇ ਮੈਂਬਰਾਂ ਨਾਲ ਉਹ ਸਿਰਫ ਇੰਨੇ ਨਾਲ ਹੀ ਫਰਕ ਦੇ ਵਿੱਚ ਹੋਵੇ, ਜਿਵੇਂ ਸੀ ਐਚ ਟੂ ਨਾਲ, ਠੀਕ ਹੈ। ਜਿਵੇਂ ਇੱਕ ਦੋ ਤਿੰਨ ਕਾਰਬਨ ਲੱਗੇ ਨੇ, ਅਗਲੇ ਵਿੱਚ ਜੇ ਆਪਾਂ ਹੋਰ ਕਾਰਬਨ ਲਾਵਾਂਗੇ ਤਾਂ ਉਹ ਸਿਰਫ ਸੀ ਐਚ ਟੂ ਗਰੁੱਪ ਹੀ ਜੁੜੂਗਾ, ਤਾਂ ਇਹਨੂੰ ਆਪਾਂ ਸਮਜਾਤੀ ਲੜੀ ਬੋਲਦੇ ਹੁੰਦੇ ਹਾਂ। ਅੱਗੇ ਸਾਈਕਲੋਪੈਂਟੇਨ, ਸਾਈਕਲੋ ਜਦੋਂ ਵੀ ਹੁੰਦਾ ਗਾ ਤਾਂ ਉਦੋਂ ਕੀ ਆ, ਉਹ ਐਵੇਂ ਕਰਕੇ ਜੁੜੇ ਹੁੰਦੇ ਇੱਕ ਦੂਜੇ ਨਾਲ, ਮਤਲਬ ਠੀਕ ਹੈ ਬੰਦ ਘੇਰਾ ਹੁੰਦਾ ਗਾ। ਸਾਈਕਲੋਪੈਂਟੇਨ ਦਾ ਸੂਤਰ ਲਿਖਣਾ ਆਪਾਂ ਤੇ ਇਲੈਕਟ੍ਰੋਨ ਬਿੰਦੂ ਦੀ ਰਚਨਾ ਲਿਖਣੀ ਆ। ਤਾਂ ਇਹ ਸਾਡੇ ਕੋਲ ਪੰਜ ਘਰ ਪੰਜ ਐਵੇਂ ਕਰਕੇ ਪਹਿਲਾਂ ਪੰਜ ਭੁਜ ਬਣਾ ਲੈਣੀ ਆ, ਇਹਦੇ ਉੱਤੇ ਇੱਥੇ ਕੀ ਲਾ ਦੇਣਾ? ਕਾਰਬਨ। ਹੁਣ ਇਹਦੇ ਚਾਰ ਚਾਰ ਬੰਧਨ ਪੂਰੇ ਕਰ ਦੇਣੇ ਆ। ਇਸ ਕਾਰਬਨ ਦੇ ਇੱਕ ਤੇ ਦੋ ਬੌਂਡ ਬਣੇ ਵੀ ਨੇ, ਦੋ ਆਪਾਂ ਹਾਈਡਰੋਜਨ ਨਾਲ ਬਣਾ ਦੇਣੇ ਆ, ਠੀਕ ਹੈ। ਐਵੇਂ ਕਰਕੇ ਦੋ ਦੋ ਕੀ ਲਾ ਦੇਣੇ ਤੇ ਹਾਈਡਰੋਜਨ। ਤਾਂ ਹੁਣ ਆਪਾਂ ਇਹਨਾਂ ਨੂੰ ਗਿਣ ਲੈਣਾ, ਕਿੰਨੇ ਬਣ ਗਏ? ਪੰਜ ਤਾਂ ਕਾਰਬਨ ਹੈ, ਹਾਈਡਰੋਜਨ ਕਿੰਨੀ ਹੈ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਹਰੇਕ ਕਾਰਬਨ ਨਾਲ ਦੋ ਦੋ ਹਾਈਡਰੋਜਨ ਲੱਗੇ ਤੇ ਟੋਟਲ ਕੀ ਹੋ ਗਿਆ? ਸੀ ਪੰਜ ਐਚ ਦਸ। ਅਗਲਾ, ਬਨਸਨ ਬਰਨਰ ਤੇ ਕਿਸੇ ਹਾਈਡਰੋਕਾਰਬਨ ਨੂੰ ਜਲਾਉਣ ਤੇ ਪੀਲੀ ਕੱਜਲ ਵਾਲੀ ਲਾਟ ਪ੍ਰਾਪਤ ਹੁੰਦੀ ਹੈ, ਇਹ ਤੋਂ ਕੀ ਨਤੀਜਾ ਨਿਕਲਦਾ? ਇਸ ਤੋਂ ਸਾਨੂੰ ਪਤਾ ਲੱਗਦਾ ਕਿ ਅਸੰਤ੍ਰਿਪਤ ਕਾਰਬਨ ਯੌਗਿਕ ਮੌਜੂਦ ਹੈ, ਠੀਕ ਹੈ। ਪੀਲੀ ਲਾਈਟ ਤੋਂ ਕੀ ਪਤਾ ਲੱਗਦਾ ਕਿ ਅਨਸੈਚੂਰੇਟਡ ਹਾਈਡਰੋਕਾਰਬਨ ਹੈ, ਦੂਜੇ ਜਾਂ ਤੀਜੇ ਬੰਧਨ ਉਹਦੇ ਵਿੱਚ ਹੋਣਗੇ ਤੇ ਹਵਾ ਦੀ ਸਪਲਾਈ ਘੱਟ ਹੋਣ ਤੇ ਜਿਹੜੀ ਲਾਟ ਹੈ ਉਹ ਨਿਕਲਦੀ ਹੈ। ਅਗਲਾ, ਆਕਸੀਕਰਨ ਦੀ ਪਰਿਭਾਸ਼ਾ ਦਿਓ। ਉਹ ਕਿਰਿਆ ਜੋ ਆਕਸੀਜਨ ਦੀ ਮੌਜੂਦਗੀ 'ਚ ਹੁੰਦੀ ਆ, ਆਕਸੀਜਨ ਗੈਸ ਦੀ ਮੌਜੂਦਗੀ 'ਚ ਹੁੰਦੀ, ਉਹਨੂੰ ਆਕਸੀਕਰਨ ਬੋਲਦੇ ਆਪਾਂ। ਇਹਦੀ ਉਦਾਹਰਣ ਦੇਣੀ ਆ ਤਾਂ ਜਦੋਂ ਲੱਕੜ ਬਲਦੀ ਆ, ਕਾਰਬਨ ਦਾ ਮਤਲਬ ਲੱਕੜ ਹੈ। ਜਦੋਂ ਲੱਕੜ ਬਲਦੀ ਹੈ ਆਕਸੀਜਨ ਦੀ ਮੌਜੂਦਗੀ 'ਚ ਤਾਂ ਕਾਰਬਨ ਡਾਈਆਕਸਾਈਡ ਗੈਸ ਪੈਦਾ ਹੁੰਦੀ ਹੈ, ਗਰਮੀ ਪੈਦਾ ਹੁੰਦੀ ਹੈ, ਪ੍ਰਕਾਸ਼ ਪੈਦਾ ਹੁੰਦਾ ਹੈ। ਇਵੇਂ ਹੀ ਆ ਮੀਥੇਨ ਵਾਲਾ ਹੋ ਗਿਆ। ਮੀਥੇਨ ਗੈਸ ਜਦੋਂ ਬਲੂਗੀ ਆਕਸੀਜਨ ਦੀ ਮੌਜੂਦਗੀ 'ਚ ਤਾਂ ਕਾਰਬਨ ਡਾਈਆਕਸਾਈਡ, ਪਾਣੀ, ਤਾਪ ਤੇ ਪ੍ਰਕਾਸ਼ ਨਿਕਲੂਗਾ। ਇਹ ਦੋਨੇ ਕੀ ਨੇ? ਆਕਸੀਕਰਨ ਕਿਰਿਆਵਾਂ। ਜੋੜਾਤਮਕ ਕਿਰਿਆ ਕੀ ਹੁੰਦੀ ਆ? ਇਹ ਸਿਰਫ ਅਸੰਤ੍ਰਿਪਤ ਹਾਈਡਰੋਕਾਰਬਨ ਤੇ ਹੀ ਹੁੰਦੀ ਆ। ਉਹਨਾਂ ਨੂੰ ਕਾਹਦੇ ਵਿੱਚ ਬਦਲਦੇ ਹਾਂ ਆਪਾਂ? ਸੰਤ੍ਰਿਪਤ ਵਿੱਚ, ਜਿਨ੍ਹਾਂ 'ਚ ਦੂਹਰਾ ਬੰਧਨ ਜਾਂ ਤੀਹਰਾ ਬੰਧਨ ਹੁੰਦਾ। ਜਦੋਂ ਹਾਈਡਰੋਜਨ ਗੈਸ ਨਾਲ ਕਿਰਿਆ ਕਰਦੇ ਆ ਤਾਂ ਇਹ ਹਾਈਡਰੋਜਨ ਇਹਨਾਂ ਵਿੱਚ ਜੁੜ ਜਾਂਦੇ ਆ, ਠੀਕ ਹੈ, ਤੇ ਉਹ ਕਾਹਦੇ 'ਚ ਬਦਲ ਜਾਂਦੇ ਆ? ਸੰਤ੍ਰਿਪਤ, ਇਕਹਿਰੇ ਬੰਧਨ ਵਾਲੇ ਜਿਹੜੇ ਹੁੰਦੇ ਆ ਉਹਨਾਂ 'ਚ ਬਦਲ ਜਾਂਦੇ ਆ ਐਵੇਂ ਵਾਲੇ 'ਚ। ਜੋੜਾਤਮਕ ਕਿਰਿਆ ਦੀ ਉਦਾਹਰਨ ਦੇਣੀ ਹੈ ਤਾਂ ਇਹ ਹਾਈਡਰੋਜਨ ਗੈਸ ਹੈ, ਇਹਦੇ 'ਚੋਂ ਇੱਕ ਹਾਈਡਰੋਜਨ ਇੱਧਰ ਜੁੜ ਜੂ, ਇੱਕ ਹਾਈਡਰੋਜਨ ਇੱਧਰ ਜੁੜ ਜੂਗਾ। ਆ ਲੱਗ ਗਿਆ ਨਾ, ਇੱਕ ਇੱਥੇ ਲੱਗ ਗਿਆ, ਇੱਕ ਇੱਥੇ ਲੱਗ ਗਿਆ। ਇਹ ਕੀ ਆ? ਜੋੜਾਤਮਕ ਕਿਰਿਆ। ਪ੍ਰਤੀਸਥਾਪਨ ਕਿਰਿਆ ਕੀ ਹੁੰਦੀ ਹੈ? ਸੰਤ੍ਰਿਪਤ ਹਾਈਡਰੋਕਾਰਬਨਾਂ ਦੀ ਪ੍ਰਤੀਕਰਮਕਾਂ ਦੀ ਉਪਸਥਿਤੀ ਵਿੱਚ, ਪ੍ਰਤੀਕਰਮਕ ਮਤਲਬ ਕੋਈ ਕੈਟਾਲਿਸਟ ਹੋਣਾ ਚਾਹੀਦਾ, ਜਿਹੜੀ ਕਿਰਿਆ ਹੁੰਦੀ ਉਹਨੂੰ ਪ੍ਰਤੀਸਥਾਪਨ ਬੋਲਦੇ ਆ, ਠੀਕ ਹੈ। ਪ੍ਰਤੀਸਥਾਪਨ ਦੀ ਉਦਾਹਰਣ ਜਿਵੇਂ ਐਚ ਸੀ, ਇਹ ਵਾਲਾ ਸਾਡੇ ਕੋਲ ਮੀਥੇਨ ਸੀ, ਇਹ ਕਲੋਰੀਨ ਗੈਸ ਨਾਲ ਕਿਰਿਆ ਕਰਨੀ ਹੈ ਨੇ ਤੇ ਸੂਰਜ ਦੀ ਰੋਸ਼ਨੀ ਕੈਟਾਲਿਸਟ ਦਾ ਕੰਮ ਕਰੂਗੀ। ਇੱਥੇ ਸੂਰਜ ਦੀ ਪ੍ਰਕਾਸ਼ ਦੀ ਹੋਂਦ ਵਿੱਚ ਕਿਰਿਆ ਹੋਣੀ ਆ, ਤਾਂ ਇੱਥੋਂ ਇੱਕ ਹਾਈਡਰੋਜਨ ਬਾਹਰ ਨਿਕਲ ਜੂਗਾ, ਉਹਦੀ ਥਾਂ ਤੇ ਇੱਕ ਕਲੋਰੀਨ ਲੱਗ ਜੂਗੀ, ਤੇ ਇੱਕ ਕਲੋਰੀਨ ਇੱਥੇ ਲੱਗ ਗਈ। ਇੱਥੋਂ ਜਿਹੜਾ ਹਾਈਡਰੋਜਨ ਬਾਹਰ ਨਿਕਲਿਆ, ਉਹ ਜਿਹੜੇ ਰਹਿ ਗਈ ਕਲੋਰੀਨ, ਉਹਦੇ ਨਾਲ ਕਿਰਿਆ ਕਰਕੇ ਐਚ ਸੀ ਐਲ ਬਣਾ ਦੂਗਾ। ਇਹ ਪ੍ਰਤੀਸਥਾਪਨ ਦੀ ਕਿਰਿਆ ਗਈ। ਅੱਗੇ ਸਾਬਣ ਕੀ ਹੈ? ਸਾਬਣ ਉੱਚ ਫੈਟੀ ਐਸਿਡ ਦੇ ਸੋਡੀਅਮ ਲੂਣ ਹੁੰਦੇ ਆ ਜਾਂ ਸਾਬਣ ਦੇ ਅਣੂ ਲੰਬੀਆਂ ਲੜੀਆਂ ਵਾਲੇ ਕਾਰਬਨਿਕ ਤੇਜ਼ਾਬ ਦੇ ਸੋਡੀਅਮ ਜਾਂ ਪੋਟਾਸ਼ੀਅਮ ਦੇ ਲੂਣ ਹੁੰਦੇ ਆ, ਤਾਂ ਸਾਬਣ ਇਹ ਹੁੰਦੀ ਆ। ਇਮਲਸ਼ਨ ਕੀ ਹੁੰਦਾ ਹੈ? ਸਾਬਣ ਦੇ ਦੋ ਭਾਗ ਹੁੰਦੇ, ਇੱਕ ਆਇਨੀ ਭਾਗ ਹੁੰਦਾ, ਇੱਕ ਅਣਆਇਨੀ ਹੁੰਦਾ, ਠੀਕ ਹੈ, ਜਿਹਨੂੰ ਅਸੀਂ ਕਾਰਬਨ ਲੜੀ ਬੋਲਦੇ ਹਾਂ। ਸਾਬਣ ਦਾ ਜਿਹੜਾ ਆਇਨੀ ਭਾਗ ਆ ਉਹ ਤਾਂ ਪਾਣੀ ਵਿੱਚ ਘੁਲ ਜਾਂਦਾ ਕਿਉਂਕਿ ਆਇਨ ਆ ਉਹਦੇ ਵਿੱਚ, ਜਦਕਿ ਜਿਹੜਾ ਕਾਰਬਨ ਲੜੀ ਹੁੰਦੀ ਹੈ ਅਣਆਇਨੀ ਭਾਗ, ਉਹ ਤੇਲ 'ਚ ਘੁਲ ਜਾਂਦੀ ਹੈ। ਸਾਬਣ 'ਚ ਤੇਲ ਵੀ ਤਾਂ ਹੁੰਦਾ। ਇਸ ਤਰ੍ਹਾਂ ਜਿਹੜਾ ਤੇਲ ਤੇ ਪਾਣੀ ਦਾ ਮਿਲਣਾ ਆ ਉਸ ਨੂੰ ਅਸੀਂ ਕੀ ਬੋਲਦੇ ਹਾਂ? ਇਮਲਸ਼ਨ, ਠੀਕ ਹੈ। ਇਹ ਯਾਦ ਰੱਖਣਾ, ਸਾਬਣ ਦੇ ਕਿੰਨੇ ਭਾਗ ਨੇ? ਦੋ। ਅੱਗੇ ਸਾਡੇ ਕੋਲ ਉਪਧਾਤਾਂ ਦੀ ਪਰਿਭਾਸ਼ਾ ਦਿਓ ਤੇ ਕੋਈ ਦੋ ਉਦਾਹਰਨਾਂ। ਜਿਨ੍ਹਾਂ ਦੇ ਗੁਣ ਧਾਤਾਂ ਧਾਤਾਂ ਨਾਲ ਮੇਲ ਖਾਂਦੇ ਉਹਨੂੰ ਉਪਧਾਤ ਬੋਲਦੇ। ਇਹ ਸਾਡੇ ਕੋਲ ਧਾਤਾਂ ਧਾਤਾਂ ਵਾਲੇ ਦਾ ਇੱਕ ਪ੍ਰਸ਼ਨ ਰਹਿ ਗਿਆ ਸੀਗਾ, ਉਹ ਇਸ ਦੇ ਵਿੱਚ ਆਇਆ ਹੈਗਾ ਆ। ਤਾਂ ਉਪਧਾਤਾਂ ਉਹਨਾਂ ਨੂੰ ਆਪਾਂ ਬੋਲਦੇ ਹਾਂ, ਇਹ ਇਹਦੇ ਵਿੱਚ ਕਰ ਲੈਣਾ ਤੁਸੀਂ, ਠੀਕ ਹੈ। ਤਾਂ ਇਹ ਸੀ ਸਾਡੇ ਕੋਲ ਚੌਥਾ ਪਾਠ ਜਿਸ ਦੇ ਅਸੀਂ ਪ੍ਰਸ਼ਨ ਡਿਸਕਸ ਕਰੇ ਨੇ। ਤਾਂ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਇਸ ਵੀਡੀਓ ਨੂੰ ਅੱਗੇ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ।